ਹਾਂਜੀ ਦੋਸਤੋ, ਅੱਜ ਜਿਹੜੀ ਗੱਲਬਾਤ ਕਰ ਰਹੇ ਹਾਂ ਆਪਾਂ ਮਟਰ ਦੀ ਖੇਤੀ ਬਾਰੇ ਗੱਲ ਕਰ ਰਹੇ ਹਾਂ। ਜਿਹੜੇ ਸਾਡੇ ਕਿਸਾਨ ਭਰਾ ਮਟਰ ਦੀ ਖੇਤੀ ਕਰਨਗੇ ਉਹਨਾਂ ਵਾਸਤੇ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨਦੀਨਾਂ ਵਾਸਤੇ ਵੀ ਜਦੋਂ ਨਦੀਨ ਹਰੇ ਹੁੰਦੇ ਉਹਨਾਂ ਵਾਸਤੇ ਕੀ ਕਰ ਸਕਦੇ ਹਾਂ। ਨਦੀਨਾਂ ਵਾਸਤੇ ਤੁਸੀਂ ਸਭ ਤੋਂ ਜਿਹੜਾ ਬੈਸਟ ਰਿਜ਼ਲਟ ਹੋਊਗਾ ਪੈਂਡੀ ਮੈਥ ਜਿਹੜੇ ਆਪਾਂ ਕਰ ਸਕਦੇ ਹਾਂ। ਉਹਦੀ ਡੋਜ਼ ਤੁਸੀਂ ਇੱਕ ਸੌ ਤੀਹ ਐਮ ਐਲ ਢੋਲੀ ਪਾ ਕੇ ਘੱਟੋ ਘੱਟ ਅੱਠ ਢੋਲੀਆਂ ਜਿਹੜੀਆਂ ਦਵਾਈ ਦੀਆਂ ਉਹ ਪਾਉਣੀਆਂ। ਔਰ ਇਹ ਧਿਆਨ ਰੱਖਿਓ ਕਿ ਜਿਹਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਕਰ ਦੋਗੇ ਤਾਂ ਜ਼ਿਆਦਾ ਵਧੀਆ, ਲੇਕਿਨ ਉਹਦੇ ਵਿੱਚ ਜਿੱਥੋਂ ਤੁਸੀਂ ਦਵਾਈ ਕਰੋਗੇ ਉਹਦੇ ਵਿੱਚ ਦੁਬਾਰਾ ਨਾ ਲੰਘਿਓ, ਕਿਉਂਕਿ ਇਹਦੀ ਲੇਅਰ ਹੁੰਦੀ ਹੈ, ਫਿਰ ਉਹ ਟੁੱਟ ਜਾਂਦੀ ਹੈ, ਫਿਰ ਦਿੱਕਤ ਆਉਂਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਸਾਡੇ ਕਿਸਾਨ ਭਰਾਵਾਂ ਨੇ ਇਸ ਵਾਰ ਮੈਂ ਇੱਕ ਖੇਤ ਦੇਖਣ ਗਿਆ ਸੀ, ਉਹਨਾਂ ਨੇ ਬਾਈਆਂ ਨੇ ਮਿਹਨਤ ਬਹੁਤ ਕੀਤੀ, ਖਰਚਾ ਹੀ ਬਹੁਤ ਕੀਤਾ, ਲੇਕਿਨ ਜਦੋਂ ਐਂਡ ਤੇ ਜਦੋਂ ਸਮਾਂ ਆਇਆ ਉੱਥੇ ਆ ਕੇ ਛੋਟੀ ਗਲਤੀ ਕੀਤੀ, ਜਿਹੜੀ ਉਹ ਗਲਤੀ ਨੇ ਪੂਰਾ ਜਿਹੜਾ ਖੇਤ ਆ ਉਹ ਖਰਾਬ ਕਰਤਾ। ਗੱਲ ਕਿਸ ਚੀਜ਼ ਬਾਰੇ ਕਰਦੇ ਹਾਂ ਵੀ ਉਹਨਾਂ ਭਰਾਵਾਂ ਨੇ ਮਟਰ ਜਿਹੜਾ ਲਾਇਆ ਸੀ ਵੱਟਾਂ ਦੇ ਉੱਪਰ ਲਾਇਆ ਸੀ, ਲੇਕਿਨ ਉੱਥੇ ਪਾਣੀ ਇੰਨਾ ਓਵਰਫਲੋ ਆਇਆ ਕਿ ਪਾਣੀ ਬਿਲਕੁਲ ਵੱਟਾਂ ਦੇ ਬਰਾਬਰ ਵਾਂਗੂ ਕਰਤਾ। ਉਹਦੀ ਇੰਨੀ ਜ਼ਿਆਦਾ ਸਿੱਲ ਹੋ ਗਈ, ਜਿਹੜਾ ਮਟਰ ਦਾ ਬੀਜ ਹੈ ਉਹ ਵਿੱਚ ਹੀ ਪਿਆ ਗਲ ਗਿਆ। ਤੁਸੀਂ ਇਹੋ ਜਿਹੀ ਗਲਤੀ ਨਾ ਕਰਿਓ, ਮਟਰ ਦੇ ਤੱਕ ਜਿਹੜਾ ਸਿਰਫ ਇਕੱਲੀ ਸਿੱਲ ਜਾਵੇ, ਪਾਣੀ ਤੁਸੀਂ ਬਿਲਕੁਲ ਸਮੁੰਦਰ ਕਰਕੇ ਲਾਉਣਾ ਹੈ, ਜਿਹੜਾ ਮਤਲਬ ਕਿ ਵੀ ਪਾਣੀ ਹਲਕਾ ਖਾਲੀਆਂ 'ਚ ਜਾਵੇ ਤੇ ਇਕੱਲੀ ਸਿੱਲ ਮਟਰ ਤੱਕ ਪਹੁੰਚੇ, ਜਰਮੀਨੇਸ਼ਨ ਉਹਦੀ ਸਹੀ ਆਉਣੀ ਹੈ। ਜਿਹੜੇ ਕਿੱਲੇ ਵਿੱਚ ਪਾਣੀ ਸਹੀ ਗਿਆ ਉਹਦੀ ਬਿਲਕੁਲ ਜਰਮੀਨੇਸ਼ਨ ਸਹੀ ਆਈ, ਤੇ ਜਿੱਥੇ ਪਾਣੀ ਓਵਰਫਲੋ ਲੱਗਿਆ, ਬਿਨਾਂ ਦੇਖ ਰੇਖ ਤੋਂ ਲੱਗਿਆ, ਜ਼ਿਆਦਾ ਲੱਗਿਆ, ਉੱਥੇ ਜਿਹੜਾ ਮਟਰ ਦਾ ਨੁਕਸਾਨ ਨਾਲੇ ਬੀਜ ਦਾ ਨੁਕਸਾਨ ਹੋਇਆ ਤੇ ਨਾਲੇ ਬਾਈ ਦੀ ਹੋਇਆ ਮਿਹਨਤ ਦਾ ਨੁਕਸਾਨ। ਇਹ ਜਿਹੀ ਗਲਤੀ ਨਾ ਕਰਿਆ ਕਰੋ, ਕਿਉਂਕਿ ਇਹ ਚੀਜ਼ਾਂ ਬਹੁਤ ਸੋਹਲ ਹੁੰਦੀਆਂ ਨੇ। ਤੁਸੀਂ ਇਹਨਾਂ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਤੁਸੀਂ ਹੋਰ ਕੰਮ ਲੇਟ ਕਰ ਸਕਦੇ ਹੋ, ਲੇਕਿਨ ਇਹ ਕੰਮ ਲੇਟ ਕਰਨ ਲੱਗੇ ਤੁਸੀਂ ਨਹੀਂ ਕਦੇ ਵੀ ਕੁਤਾਹੀ ਕਰਨੀ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ, ਕਈ ਵਾਰੀ ਸਾਡਾ ਹੋਰ ਕਿਸਾਨ ਭਰਾ ਜੀ ਨੁਕਸਾਨ ਨਾ ਕਰੇ। ਵੀਡੀਓ ਵੱਧ ਤੋਂ ਸ਼ੇਅਰ ਕਰੋ ਤੇ ਚੈਨਲ ਆਪਣਾ ਵੱਧ ਤੋਂ ਵੱਧ ਤੁਸੀਂ ਫੋਲੋ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਨਵੀਂ ਤੋਂ ਨਵੀਂ ਜਿਹੜੀ ਵੀਡੀਓ ਲੈ ਕੇ ਆਪਾਂ ਆਉਂਦੇ।